ਜੀ ਮਿੰਟੂ ਜੀ, ਆਪਾਂ ਟ੍ਰੇਨ ਦੀ ਗੱਲ ਕਰ ਰਹੇ ਸੀ, ਟ੍ਰੇਨ ਨਾਲ ਜੁੜੀ ਹੋਈ ਇੱਕ ਖਬਰ ਹੈ ਅਗਲੀ, ਉਹ ਵੀ ਇੱਕ ਕਹਿੰਦੇ ਗੁਰਸਿੱਖ ਟੀਟੀ ਸੀ, ਉਹਦੇ ਨਾਲ ਬਦਸਲੂਕੀ ਹੋਈ ਹੈ ਟ੍ਰੇਨ ਦੇ ਵਿੱਚ mumbai ਦੇ ਵਿੱਚ।
ਜੀ।
ਇਹ ਕੀ ਮਾਮਲਾ ਸੀਗਾ ਜੀ, ਕੀ ਕਾਰਨ ਹੋਇਆ ਇਹ ਬਦਸਲੂਕੀ ਦਾ?
ਅ, ਦੇਖੋ, ਉੱਥੇ ਜੋ ਹੋਇਆ ਉਹ ਕੋਈ ਵਿਦਆਊਟ ਟਿਕਟ ਸੀਗੇ। ਤੁਹਾਨੂੰ ਪਤਾ ਨਾ mumbai ਦੇ ਵਿੱਚ ਲੋਕਲ ਵੀ ਚੱਲਦੀਆਂ ਨੇ।
ਜੀ ਜੀ
mumbai ਦੀ ਲੋਕਲ ਤੇ ਇੱਕ ਫਿਲਮ ਵੀ ਹੈ, ਇੱਕ ਚਾਲੀਸ ਕੀ ਲੋਕਲ ਸ਼ਾਇਦ ਉਹਦਾ ਨਾਮ ਹੈ, ਜੇ ਮੈਂ ਨਹੀਂ ਭੁੱਲਦਾ, ਕਿਉਂਕਿ ਪਹਿਲਾਂ ਬਹੁਤ ਫਿਲਮਾਂ ਵੇਖੀਆਂ ਨੇ।
ਜੀ ਜੀ ਮੇਰੇ ਧਿਆਨ 'ਚ ਨਹੀਂ ਜੀ।
ਇੱਕ ਚਾਲੀਸ ਕੀ ਲਾਸਟ ਲੋਕਲ ਕੁਛ ਇਸ ਤਰ੍ਹਾਂ ਦੀ, ਅਭੇ ਦਿਓਲ ਹੈ ਸ਼ਾਇਦ ਉਹਦੇ 'ਚ।
ਹੂੰ ਅੱਛਾ ਜੀ।
ਯਾਨੀ ਉਹ ਇੱਕ ਅੱਡ ਹੀ ਦੁਨੀਆ ਹੈ ਸਭ, ਉਹਨਾਂ ਦੀ ਲੋਕਲ ਟ੍ਰੇਨ ਦੀ ਅੱਡ ਦੁਨੀਆ ਹੈ।
ਹੂੰ ਪੂਰੀ ਦੀ ਪੂਰੀ ਵੱਖਰੀ ਦੁਨੀਆ।
ਉਹ ਤੇ ਚੜ੍ਹ ਚੁੜ ਜਾਂਦੇ ਆ, ਆਪਣੇ ਵਰਗਾ ਬੰਦਾ ਤਾਂ ਉੱਥੇ ਦਸ ਦਿਨ ਖੜਾ ਰਵੇ।
<laughs> ਸਹੀ ਹੈ
ਉਹ ਲਮਕ ਲੁਮਕ ਕੇ ਜਾਂਦੇ, ਉਹ ਉਹਨਾਂ ਦਾ ਹਿਸਾਬ ਕਿਤਾਬ ਅੱਡ ਆ।
ਜੀ।
ਹਾਂ ਜੀ, ਜਸਪਾਲ ਸਮਾਉ ਜੀ ਨੇ ਸਪਸ਼ਟ ਕੀਤਾ ਕਿ ਇੱਕ ਚਾਲੀਸ ਕੀ ਲਾਸਟ ਲੋਕਲ, ਮੈਂ ਹਾਂਜੀ ਉਹ ਵੇਖੀ ਸੀਗੀ ਮੈਂ ਤੇ ਯਾਦ ਹੈ ਮੈਨੂੰ।
ਲੋਕਲ ਜੀ। ਹੂੰ
ਤੇ ਗੱਲ ਇਹ ਆ ਕਿ ਉਹ ਵਿਦਆਊਟ ਟਿਕਟ ਸਨ ਬੰਦੇ ਦੋ ਤਿੰਨ, ਸਰਦਾਰ ਸਾਹਿਬ ਜਿਹੜੇ ਟਿਕਟ ਚੈੱਕਰ ਸੀਗੇ ਇਹਨਾਂ ਨੇ ਫੜ ਲਏ,
ਜੀ। ਹੂੰ
ਉਹਨਾਂ ਨੇ ਬਦਤਮੀਜ਼ੀ ਸ਼ੁਰੂ ਕਰ ਦਿੱਤੀ। ਹੁਣ ਇਹ ਇਕੱਲਾ ਬੰਦਾ, ਤਿੰਨ ਬੰਦੇ, ਦੋ ਬੰਦੇ ਪੈ ਗਏ ਤੇ ਉਸ ਤੋਂ ਬਾਅਦ ਫਿਰ ਇਹ ਮਾਮਲਾ ਵਿਗੜ ਗਿਆ। ਹਾਲਾਂਕਿ ਉਸ ਤੋਂ ਬਾਅਦ ਜੋ ਜੀ ਆਰ ਪੀ ਵਗੈਰਾ ਹੁੰਦੀ ਆ ਉਹ ਆ ਗਏ ਸਨ ਤੇ ਬਾਅਦ ਦੇ ਵਿੱਚ ਉਹਨਾਂ ਨੇ ਮਾਫੀ ਵੀ ਮੰਗੀ ਹੈ, ਮਾਫੀ ਮੰਗੀ ਹੈ, ਮਾਫੀਨਾਮਾ ਲਿਖ ਕੇ ਦਿੱਤਾ ਹੈ।
ਜੀ। ਹੂੰ ਹੂੰ ਜੀ।
ਦੇਖੋ, ਸਰਦਾਰ ਸਾਹਿਬ ਆਪਦੀ ਡਿਊਟੀ ਕਰ ਰਹੇ ਸਨ, ਦੌਰਾਨੇ ਡਿਊਟੀ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਹੈ, ਬਹੁਤ ਔਂਕੜਾਂ ਔਖਿਆਈਆਂ ਆਉਂਦੀਆਂ ਨੇ, ਪੁਲਿਸ ਤੇ ਵੀ ਹਮਲੇ ਹੁੰਦੇ ਨੇ, ਸਭ ਕੁਝ ਹੁੰਦਾ ਹੈ, ਪਰ ਇਹ ਗਲਤ ਆ।
ਬਿਲਕੁਲ। ਜੀ, ਹਰ ਤਰ੍ਹਾਂ ਦੇ ਲੋਕ ਮਿਲਦੇ ਆ ਟ੍ਰੇਨਾਂ ਟਰੂਨਾਂ ਵਿੱਚ ਜੀ।
ਤੁਹਾਨੂੰ ਕਿਸੇ ਬੰਦੇ ਨੇ ਚੋਰੀ ਕਰਦਿਆਂ ਫੜ ਲਿਆ, ਤੁਹਾਡਾ ਫਰਜ਼ ਹੈ ਕਿ ਤੁਸੀਂ ਆਰਾਮ ਦੇ ਨਾਲ ਆਪਣਾ ਜੁਰਮਾਨਾ ਪੇ ਕਰੋ ਤੇ ਨਿਕਲ ਜਾਓ।
ਬਿਲਕੁਲ
ਪਹਿਲੀ ਗੱਲ, ਚੋਰੀ ਦੀ ਜ਼ਰੂਰਤ ਕੀ ਹੈ?
ਜੀ। ਬਿਲਕੁਲ ਬਿਲਕੁਲ।
ਚੋਰੀ ਦੀ ਜ਼ਰੂਰਤ ਕੀ ਹੈ? ਚਲੋ ਕਈ ਵਾਰ ਮਜਬੂਰੀ 'ਚ ਵਿਦਆਊਟ ਟਿਕਟ ਹੁੰਦਾ ਕੋਈ ਬੰਦਾ, ਤਾਂ ਘੱਟੋ ਘੱਟ ਤੁਸੀਂ ਹੱਥ ਜੋੜ ਦਿਓ ਕਿ ਮੇਰੇ ਕੋਲ ਭਾਈ ਜੁਰਮਾਨਾ ਨਹੀਂ ਹੈਗਾ ਯਾਰ, ਜਾਂ ਕੁਝ ਵੀ ਕਰ ਸਕਦੇ ਹੋ।
ਜੀ।
ਮਾਰ ਕੁੱਟ ਤੱਕ ਨੌਬਤ ਕਿਉਂ? ਫਿਰ ਉਹ ਕੰਮ ਕਰਕੇ ਤੇ ਮੁੜ ਕੇ ਤੁਸੀਂ ਮਾਫੀਆਂ ਮੰਗੋ, ਉਹਦੇ 'ਚ ਕੀ ਬਹਾਦਰੀ ਆ?
ਜੀ।
ਸੋ ਇਸ ਵਾਸਤੇ ਉਹਨਾਂ ਨੂੰ ਫੜ ਲਿਆ ਗਿਆ ਸੀਗਾ, ਬਹੁਤ ਬੁਰੀ ਕੀਤੀ ਤੇ ਬਾਅਦ ਦੇ ਵਿੱਚ ਉਹਨਾਂ ਬਦਤਮੀਜ਼ ਇਨਸਾਨਾਂ ਨੂੰ ਮਾਫੀ ਮੰਗਣੀ ਪਈ ਹੈ ਜੀ ਇਸ ਮਾਮਲੇ 'ਚ।
ਹੂੰ ਹੂੰ ਨਹੀਂ, ਬਿਲਕੁਲ ਤੁਸੀਂ ਕਿਹਾ ਕਿ ਇੱਦਾਂ ਹੋਣਾ ਹੀ ਨਹੀਂ ਚਾਹੀਦਾ, ਪਰ ਪਰ ਦੁਨੀਆ ਸਾਰੇ ਤਰ੍ਹਾਂ ਦੀ ਹੈ ਜੀ, ਆਪਾਂ ਨਹੀਂ ਸਮਝਾ ਸਕਦੇ ਕਿਸੇ ਨੂੰ।
ਜੀ ਬਿਲਕੁਲ।
ਮਿੰਟੂ ਜੀ, ਇੱਕ ਬਹੁਤ ਅਹਿਮ ਖਬਰ ਹੈ, ਆਪਾਂ ਉਹ ਗੱਲ ਕਰ ਲਈਏ, ਫਿਰ ਆਪਾਂ ਹੋਰ ਵੀ ਕਮੈਂਟਸ ਤੇ ਵੀ ਗੱਲ ਕਰਦੇ ਰਹਾਂਗੇ ਜੀ।
ਨਹੀਂ, ਤੁਸੀਂ ਕੁਝ ਕਮੈਂਟ ਲੈ ਲਓ, ਕੋਈ ਗੱਲ ਨਹੀਂ, ਕਰ ਦਿਆਂਗੇ ਜੀ।
ਕਮੈਂਟ ਅਸਲ ਦੇ ਵਿੱਚ ਆਪਾਂ ਪੜ੍ਹ ਲਿਆ ਹੈਗਾ, ਦੋ ਹੀ ਕਮੈਂਟ ਸੀਗੇ।
ਜੀ ਜੀ
ਇੱਕ ਰਣਵੀਰ ਜੀ ਨੇ ਪੁੱਛਿਆ ਸੀਗਾ ਡਿਬਰੂਗੜ੍ਹ ਜੇਲ੍ਹ ਵਾਲਾ, ਜਿਹੜਾ ਕਿ ਆਪਾਂ ਗੱਲ ਕਰ ਚੁੱਕੇ ਹਾਂ। ਇੱਕ ਪਰਮਜੀਤ ਦਾ ਕਮੈਂਟ ਜ਼ਰੂਰ ਹੈਗਾ, ਪੱਤਰਕਾਰ ਤੱਗੜ ਜੀ ਦੀ ਕੋਈ ਕਹਿੰਦੇ ਰਿਪੋਰਟ ਹੈ ਤਾਂ ਦੱਸੋ
ਜੀ ਸਰ। ਨਹੀਂ, ਹਾਲੇ ਉਹ ਅੰਦਰ ਹੀ ਨੇ ਸਰ, ਰਜਿੰਦਰ ਸਿੰਘ ਤੱਗੜ ਅੰਦਰ ਹੀ ਨੇ। ਉਹ ਕੋਈ ਜ਼ਮਾਨਤ ਦਾ ਫੈਸਲਾ ਆਏਗਾ ਤਾਂ ਤਦ ਹੀ ਕੋਈ ਪਤਾ ਲੱਗ ਸਕਦਾ ਹੈ ਨਾ।
ਜੀ।
ਹਾਂਜੀ।